ਕਿਹੜੇ ਕਿਹੜੇ ਪਹਾੜੇ ਆਉਂਦੇ ਨੇ ਬੀਬੀ ਤੈਨੂੰ?
ਮੈਨੂੰ ਆਉਂਦੇ ਨੇ ਭਾਈ ਇੱਕ ਸਵਾਏ ਦਾ।
ਹਾਂ।
ਇੱਕ ਡੂਢੇ ਦਾ, ਇੱਕ ਢਾਏ ਦਾ।
ਅੱਛਾ, ਸੁਣਾ ਦੇਂਗੀ?
ਸੁਣਾ ਦੂੰਗੀ।
ਸੁਣਾਈਂ।
ਇੱਕ ਸਵਾਇਆ ਸਵਾਇਆ, ਦੋ ਸਵਾਏ ਢਾਈ ਹੈ, ਤਿੰਨ ਸਵਾਏ 3:45, ਚਾਰ ਸਵਾਇਆ 5 ਹੈ, ਪੰਜ ਸਵਾਇਆ 6:15।
ਹਾਂ।
ਛੇ ਸਵਾਇਆ 7:30। ਸੱਤ ਸਵਾਇਆ 8। ਸੱਤ ਸਵਾਇਆ 8:45। ਅੱਠ ਸਵਾਇਆ 10। ਨੌ ਸਵਾਇਆ 11:15, 10 ਸਵਾਇਆ 12:30।
ਹੁਣ ਕਿਹੜਾ ਅੱਗੇ?
ਅੱਗੇ ਡੂਢ ਦਾ।
ਠੀਕ ਆ।
ਇੱਕ ਡੇਢਾ ਡੇਢਾ ਦੇ, ਦੋ ਡੇਢੇ ਤਿੰਨ। ਤਿੰਨ ਡੂਢ 4:30। ਚਾਰ ਡੂਢਾ 6, ਪੰਜ ਡੂਢਾ 7:30, ਛੇ ਡੂਢਾ 9। ਸੱਤ ਡੂਢਾ 10:30, ਅੱਠ ਡੂਢਾ 12। ਨੌ ਡੂਢਾ 13:30, 10 ਡੂਢਾ 15।
ਠੀਕ ਆ। ਅੱਗੇ ਕਿਹੜਾ?
ਅੱਗੇ ਢਾਏ ਦਾ।
ਢਾਈ ਦਾ।
ਇੱਕ ਢਾਇਆ ਢਾਇਆ, ਦੋ ਢਾਏ ਪੰਜ, ਤਿੰਨ ਢਾਇਆ 7.5, ਚਾਰ ਢਾਇਆ 10, ਪੰਜ ਢਾਇਆ 12.5, ਛੇ ਢਾਇਆ 15। ਸੱਤ ਢਾਇਆ 17.5, ਅੱਠ ਢਾਇਆ 20। ਨੌ ਢਾਇਆ 22.5, 10 ਢਾਇਆ 25।